ਹਾਂ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਲੱਗਿਆ।
ਓਕੇ।
3 ਸਪੀਡ ਆ।
3 ਸਪੀਡ ਹੈ।
ਹਾਂ।
ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣਾ।
ਹਰਿਆਣੇ ਦਾ ਨੰਬਰ ਹੈ, 13 ਮਾਡਲ ਹੈ।
ਹਾਂ।
ਤੇ ਇਹ ਚੱਲਿਆ ਕਿੰਨਾ ਕੁ ਹੋਇਆ ਬਾਈ?
ਇਹ 2200 ਕੁਛ ਘੰਟਾ ਚੱਲਿਆ ਬਾਈ।
2200 ਕੁਛ ਘੰਟੇ ਚੱਲਿਆ ਹੋਇਆ।
ਹਾਂ।
ਚਾਰੇ ਟਾਇਰ ਹੈਗੇ ਨੇ BKT ਦੇ।
BKT ਦੇ ਨਵੇਂ ਹੀ ਆ, 90 95 95 ਪੈਸੇ ਟਾਇਰ ਆ।
ਠੀਕ ਹੈ। ਕੰਡੀਸ਼ਨ ਤਾਂ ਇਹ ਓਰੀਜਨਲ ਹੈ?
ਕਿਤੋਂ ਖੁੱਲਿਆ ਖਾਲਿਆ ਨਹੀਂ, ਸਾਰਾ ਓਰੀਜਨਲ ਆ ਬਾਈ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਨੂੰ।
ਅੱਛਾ।
ਹਾਂ, ਮੂਹਰਲੇ ਟਾਇਰ ਜਮਾਂ ਹੀ ਨਵੇਂ ਆ, ਦਿਖਾ ਦੇ ਧਰਮੇ, ਹਜੇ ਬੰਬਲ ਵੀ ਨਹੀਂ ਘਸੇ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਆ, ਛੋਛਾ ਦਾ ਕਿਤੇ ਕਲਮ ਨਹੀਂ ਲੱਗੀ, ਨਵੀਂ ਸ਼ੀਟ ਲੱਗੀ ਆ।
ਠੀਕ ਹੈ।
ਮਗਰਲੇ ਟਾਇਰ 70 ਪੈਸੇ ਆ।
ਓਕੇ।
ਇਹਦਾ ਬੀਮਾ ਵੀ ਪਿਆ ਸ਼ਾਇਦ ਟਰੈਕਟਰ ਦਾ।
ਅੱਛਾ, ਟਾਇਰ ਕਿਹੜੇ ਇਹਦੇ ਨਵੇਂ ਵਰਗੇ ਪਏ ਨੇ ਨਾ?
ਨਵੇਂ ਵਰਗੇ ਆ, 95 ਪੈਸੇ ਟਾਇਰ ਲਾ ਲਾ ਤੂੰ।
ਇਹਦੀ ਕੀ ਡਿਮਾਂਡ ਰੱਖੀ ਆ?
470 ਡਿਮਾਂਡ ਇਹਦੀ ਹੈ ਬਾਈ।
4,70,000।
ਹਾਂ।
ਦੇਣ ਲੈਣ ਵਾਲੇ ਦਾ ਕੀ ਰੇਟ ਰਹੂਗਾ?
4.5 ਲੱਖ ਦਾ ਤਾਂ ਹਾਂ ਨਾ ਆਪਣੀ।
4.5 ਲੱਖ ਦਾ।
ਹਾਂ ਹਾਂ।
ਮਾਡਲ?
ਮਾਡਲ 16।
2016 ਮਾਡਲ।
ਹਾਂ। ਇਹ ਮੂਹਰਲੇ ਟਾਇਰ ਬਾਈ ਅੱਧੇ ਕਾ, ਮਗਰਲੇ ਨਵੇਂ ਵਰਗੇ 90 95 ਪੈਸੇ ਆ।
ਹਾਂਜੀ।
ਟਰੈਕਟਰ ਬਹੁਤ ਇੰਜਨ ਗੇਅਰ ਦਾ ਚੰਗਾ।
ਠੀਕ ਹੈ।
ਹਾਂ।
ਮਿੱਤਰੋ, ਪਿੰਡ ਚੁੰਘੇ ਕਲਾਂ ਦੇ ਨਾ ਵਿੱਚ ਅੱਜ ਬਾਈ ਆਪਾਂ ਸੇਵਕ ਦੇ ਘਰੇ ਪਹੁੰਚੇ ਆ। ਬਾਈ ਸੇਵਕ ਦਾ ਘਰ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਸੁਵਿਧਾ ਸੈਂਟਰ ਦੇ ਨਾ ਬਿਲਕੁਲ ਲਾਗੇ ਹੈ। ਸੁਵਿਧਾ ਸੈਂਟਰ ਦੀ ਨਿਸ਼ਾਨੀ ਕੀ ਹੈ? ਧਰਮੀ, ਉਧਰ ਨੂੰ ਕੈਮਰਾ ਮਾਰੀ। ਮਿੱਤਰੋ, ਆ ਟਾਵਰ ਜਿਹਾ ਨਾ ਬਿਲਕੁਲ ਘਰ ਦੇ ਬਾਈ ਦੇ ਸਾਹਮਣੇ ਹੈ ਤੇ ਇਹਦੇ ਸਾਹਮਣੇ ਬਿਲਕੁਲ ਆ ਵੱਡੀ ਸਾਰੀ ਹਵੇਲੀ ਹੈ ਤੇ ਇਸ ਹਵੇਲੀ ਦੇ ਵਿੱਚ ਨਾ ਟਰੈਕਟਰਾਂ ਦਾ ਮੇਲਾ ਲੱਗਿਆ ਰਹਿੰਦਾ। ਆ ਸਾਰੀ ਜਗ੍ਹਾ ਨਾ ਉਹ ਉੱਥੋਂ ਲੈ ਕੇ ਇੱਥੇ ਤੱਕ ਇਹ ਸਾਰੀ ਭਰੀ ਹੁੰਦੀ ਹੈ। ਬਾਈ ਕਹਿੰਦਾ ਵੀਰੇ ਬਾਕੀ ਟਰੈਕਟਰ ਜਿਹੜੇ ਆਪਣੇ ਵਿਕ ਗਏ, ਟਰੈਕਟਰ ਅੱਜ 5-6 ਖੜੇ ਆ ਤੇ ਇਹਨਾਂ ਦੀ ਆਪਾਂ ਡਿਟੇਲ ਬਾਈ ਤੋਂ ਪਤਾ ਕਰਦੇ ਹਾਂ ਵੀ ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਦਊਗਾ। ਵੈਸੇ ਟਰੈਕਟਰ ਮਹਿੰਗੇ ਵੇਚਦਾ ਨਹੀਂ, ਟਰੈਕਟਰ ਵਾਜਬ ਰੇਟ 'ਚ ਹੀ ਵੇਚਦਾ ਹੁੰਦਾ। ਤੇ ਅੱਜ ਕੀ ਗੱਲਬਾਤ ਬਣੂ, ਸਾਰਾ ਕੁਝ ਹੀ ਪੁੱਛਾਂਗੇ। ਕੀ ਹਾਲ ਨੇ ਸੇਵਕ ਵੀਰੇ, ਠੀਕ ਹੋ?
ਹੋਰ ਜੀ ਭੱਟੀ ਸਾਹਿਬ? ਬਹੁਤ ਵਧੀਆ, ਬਹੁਤ ਵਧੀਆ। ਹੋਰ?
ਅੱਜ ਟਰੈਕਟਰ ਆਪਣੇ ਕੋਲੇ ਇੰਨੇ ਕੁ ਰਹਿ ਗਏ ਹੈ
ਹਾਂ, ਆਪਣੇ ਕੋਲੇ ਪੰਜ ਆ, 6-7 ਟਰੈਕਟਰ ਆਪਾਂ ਵੇਚਤੇ ਪਿਛਲੇ ਹਫਤੇ ਚ।
ਵੇਚਤੇ।
ਹਾਂ,
ਤੇ ਹੁਣ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ?
ਇਧਰੋਂ ਹਾਲੈਂਡ ਤੋਂ ਕਰ ਲੈਨੇ ਆ।
ਆਓ ਤੋਂ ਕਰਦੇ ਆ। ਮੂਹਰੇ ਝੋਟਾ ਲਿਖਿਆ ਹੋਇਆ ਹੈ, ਟਰੈਕਟਰ ਵੀ ਵਾਕਈ ਇਹ ਝੋਟਾ।
ਹਾਂਜੀ,
ਬਈ ਇਹ ਮਾਡਲ ਕਿੰਨਾ ਸੇਵਕ?
ਮਾਡਲ 13 ਬਾਈ ਇਹ।
2013 ਮਾਡਲ ਹੈ।
13 ਮਾਡਲ ਆ, ਟੌਪ ਵਾਲਾ ਮਾਡਲ ਆ ਬਾਈ।
ਅੱਛਾ,
ਹਾਂ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਲੱਗਿਆ।
ਓਕੇ।
3 ਸਪੀਡ ਆ।
3 ਸਪੀਡ ਹੈ। ਇਹਦਾ ਨੰਬਰ ਕਿੱਥੋਂ ਦਾ ਹੈ?
ਹਾਂ, ਨੰਬਰ ਹਰਿਆਣਾ।
ਹਰਿਆਣੇ ਦਾ ਨੰਬਰ ਹੈ, 13 ਮਾਡਲ ਹੈ। ਤੇ ਇਹ ਚੱਲਿਆ ਕਿੰਨਾ ਕੁ ਹੋਇਆ ਬਾਈ?
ਹਾਂ ਹਾਂ। ਇਹ 2200 ਕੁਛ ਘੰਟਾ ਚੱਲਿਆ ਬਾਈ।
2200 ਕੁਛ ਘੰਟੇ ਚੱਲਿਆ ਹੋਇਆ।
ਹਾਂ ਹਾਂ ਹਾਂ।
ਚਾਰੇ ਟਾਇਰ ਹੈਗੇ ਨੇ BKT ਦੇ।
BKT ਦੇ ਨਵੇਂ ਹੀ ਆ, 90 95 95 ਪੈਸੇ ਟਾਇਰ ਆ।
ਠੀਕ ਹੈ। ਕੰਡੀਸ਼ਨ ਤਾਂ ਇਹ ਓਰੀਜਨਲ ਹੈ?
ਕਿਤੋਂ ਖੁੱਲਿਆ ਖਾਲਿਆ ਨਹੀਂ, ਸਾਰਾ ਓਰੀਜਨਲ ਆ ਬਾਈ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਨੂੰ।
ਅੱਛਾ, ਉਹਦਾ ਕੰਡੀਸ਼ਨ ਤਾਂ ਓਰੀਜਨਲ ਹੈ।
ਹਾਂ ਹਾਂ ਹਾਂ, ਕਿਤੋਂ ਖੁੱਲਿਆ ਨਹੀਂ ਟਰੈਕਟਰ, 2200 ਕੁਛ ਘੰਟਾ ਚੱਲਿਆ।
ਉਹ ਚੱਲ ਚਲਾਵੇ ਤਾਂ ਕਿਵੇਂ ਆ ਇਹ?
ਬਹੁਤ ਨਵਾਂ ਟਰੈਕਟਰ ਆ ਬਾਈ, ਟੈਂਕੀ ਵਾਲਾ ਬੰਪਰ ਲੱਗਿਆ।
ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ।
ਹਾਂ, 90 95 ਪੈਸੇ ਟਾਇਰ ਪਏ ਆ, ਕਨੋਪੀ ਲੱਗੀ ਆ।
ਹਾਂ, ਕਨੋਪੀ ਲੱਗੀ ਹੋਈ ਹੈ। ਬਈ ਮੈਨੂੰ ਇਹ ਦੱਸ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਇਹਦੀ 4.35 ਆ ਡਿਮਾਂਡ ਭੱਟੀ ਸਾਹਿਬ, ਆਪਾਂ ਰੇਟ ਅੱਜ ਜਾਇਜ਼ ਹੀ ਕਰਾਂਗੇ ਬਸ।
4 ਲੱਖ ਤੇ 35,000। ਹਾਂ, ਛੱਡੇਗਾ ਕਿੰਨੇ ਦਾ? ਮੈਨੂੰ ਉਹ ਰੇਟ ਦੱਸ ਹੁਣ, ਜੈਸ ਨੂੰ ਵਾਲਾ ਰੇਟ ਦੱਸ ਦੇ, ਮੈਂ ਰੁਪਈਆ ਨਹੀਂ ਘਟਾਉਂਦਾ। ਜੇ ਮੰਗ ਲਏ ਵੱਧ ਫਿਰ ਮੈਂ ਉਡਾ ਵੀ ਸਕਦਾ।
4.25 ਲੱਖ ਦਾ ਜਿਸ ਨੂੰ ਵਾਲਾ ਟਰੈਕਟਰ, ਬਹੁਤ ਚੰਗਾ ਕੁਆਲਿਟੀ ਦਾ।
4 ਲੱਖ ਤੇ 25,000।
ਹਾਂ, ਨਹੀਂ ਜਾਇਜ਼ ਆ ਭੱਟੀ ਸਾਹਿਬ, ਜਾਇਜ਼ ਆ, ਜਮਾ ਜਮਾ ਜਾਇਜ਼ ਆ।
ਹੋਰ ਕਰ ਮੰਨਦਾ ਹੈ, ਜਮੀ ਜਾਇਜ਼ ਆ। ਚੱਲ 4 ਲੱਖ ਤੇ 25,000 ਦਾ ਟਰੈਕਟਰ ਬਣੂਗਾ ਤੇ 13 ਮਾਡਲ ਆ।
ਹਾਂ ਹਾਂਜੀ, 13।
ਬਈ ਜਿਹੜਾ ਆ ਖੜਾ 36 ਦੀ, ਇਹ ਹੈਗਾ 10 ਮਾਡਲ।
ਇਹ 10 ਮਾਡਲ ਆ ਬਾਈ, 2 ਸਪੀਡ ਆ ਬਾਈ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ।
ਓਕੇ।
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ।
ਅੱਛਾ, ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਹਾਂ, ਟਾਇਰ ਬਸ 65 ਪੈਸੇ 60 ਪੈਸੇ ਲਾ ਲਾ, 65 ਪੈਸੇ ਟਾਇਰ ਲਾ ਲਾ।
ਠੀਕ ਆ।
ਹਾਂ, ਕਨੋਪੀ ਲੱਗੀ ਆ, ਪੱਖਾ ਪੁੱਖਾ, LED light ਲੱਗੀ ਵੀ ਆ।
ਕਨੋਪੀ ਇਹਦੇ ਵੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ। ਹਾਂ, ਇਹਦਾ ਕੀ ਮੰਗਦੇ ਆਪਾਂ?
ਟਰੈਕਟਰ ਬਹੁਤ ਚੰਗਾ ਇੰਜਨ ਗੇਅਰ ਦਾ।
ਇਹਦਾ ਆਪਾਂ ਮੰਗਦੇ 3,70,000 ਆ।
ਹਾਂਜੀ, ਛੱਡਾਂਗੇ ਕਿੰਨੇ ਦਾ? 3.5 ਦਾ?
3.5 ਦਾ ਟਰੈਕਟਰ ਦੇ ਦਿਆਂਗੇ ਆਪਾਂ।
ਲੈ ਮਿੱਤਰੋ, 3.5 ਲੱਖ ਦੇ ਵਿੱਚ ਇਹ ਬਣੂ, ਮਾਡਲ 2010।
ਹਾਂ।
ਤੇ ਜਿਹੜਾ ਆ ਖੜਾ ਵੀ ਅਰਜਨ 605?
13 ਮਾਡਲ ਇਹ ਆ ਭੱਟੀ ਸਾਹਿਬ। ਮੂਹਰਲੇ ਟਾਇਰ ਜਮੇ ਹੀ ਨਵੇਂ ਆ, ਦਿਖਾ ਦੇ ਧਰਮੇ, ਹਜੇ ਬੰਬਲ ਵੀ ਨਹੀਂ ਘਸੇ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਆ, ਛੋਛਾ ਦਾ ਕਿਤੇ ਕਲਮ ਨਹੀਂ ਲੱਗੀ, ਨਵੀਂ ਸ਼ੀਟ ਲੱਗੀ ਆ।
ਠੀਕ ਹੈ।
ਮਗਰਲੇ ਟਾਇਰ 70 ਪੈਸੇ ਆ।
ਓਕੇ।
ਇੰਜਨ ਗੇਅਰ ਦਾ ਪੂਰਾ ਨਵਾਂ ਟਰੈਕਟਰ ਆ।
ਇਹ ਕਿੰਨੇ ਦਾ ਬਣੂਗਾ?
ਇਹਦੀ ਡਿਮਾਂਡ ਇਹਦੀ ਵੀ 3,70,000 ਆ।
ਛੱਡਾਂਗੇ ਕਿੰਨੇ ਦਾ? ਦੇਣ ਲੈਣ ਵਾਲਾ ਰੇਟ ਦੱਸ ਜਮਾ ਇਹਦਾ।
ਜਮਾ ਦੇਣ ਲੈਣ ਵਾਲਾ?
ਹਾਂ।
ਬਸ ਚਾਬੀ ਨਾਲ ਛੋੜ ਹੋਊਗੀ, 3,45,000 ਦਾ ਦੇ ਦਾਂਗੇ ਆਪਾਂ ਟਰੈਕਟਰ।
3,45,000 ਦਾ?
ਹਾਂ, ਜਮਾ ਜਾਇਜ਼ ਰੇਟ ਆ।
ਓਕੇ, ਇਹਦੇ ਵਿੱਚ ਛੋਟ ਕਰਦਾ ਨਹੀਂ?
ਛੋੜ ਕਰਾਂਗੇ, ਚਾਬੀ ਨਾਲ ਛੋੜ ਕਰਾਂਗੇ ਬੰਦੇ ਨੂੰ।
ਬਸ ਚਾਬੀ ਨਾਲ ਛੱਡਾਂਗੇ।
ਹਾਂ ਹਾਂ ਹਾਂ।
ਓਕੇ, ਤੇ ਜਿਹੜਾ ਆ ਖੜਾ ਇਧਰਲੇ ਪਾਸੇ ਵੀ 855?
ਇਹ 16 ਮਾਡਲ ਆ। ਟੌਪ ਵਾਲਾ ਮਾਡਲ ਆ, ਡਿਸਟ੍ਰੀਬਿਊਟਰ ਲੱਗਿਆ, ਪਾਵਰ ਸਟੀਅਰਿੰਗ ਆ। ਕਿਤੋਂ ਨੋਜ਼ਲਾਂ ਨੂਜ਼ਲਾਂ ਦਿਖਾ ਦੇ ਧਰਮੇ, ਜਮਾ ਨਹੀਂ ਖੁੱਲੀਆਂ, ਚਾਰੇ ਟਾਇਰ ਨਵੇਂ ਆ।
ਠੀਕ ਹੈ।
ਸਾਰਾ ਓਰੀਜਨਲ ਆ ਟਰੈਕਟਰ।
ਨੰਬਰ ਆਪਾਂ ਸਾਰੇ ਹਰਿਆਣੇ ਦੇ ਨੇ?
ਨਹੀਂ, ਇਹ ਰਾਜਸਥਾਨ ਨੰਬਰ ਆ।
ਇਹ ਰਾਜਸਥਾਨ ਨੰਬਰ ਹੈ।
ਹਾਂ, ਇਹਦਾ ਬੀਮਾ ਵੀ ਪਿਆ ਸ਼ਾਇਦ ਟਰੈਕਟਰ ਦਾ।
ਅੱਛਾ, ਟਾਇਰ ਕਿਹੜੇ ਇਹਦੇ ਨਵੇਂ ਵਰਗੇ ਪਏ ਨੇ ਨਾ?
ਨਵੇਂ ਵਰਗੇ ਆ, 95 ਪੈਸੇ ਟਾਇਰ ਲਾ ਲਾ ਤੂੰ।
ਇਹਦੀ ਕੀ ਡਿਮਾਂਡ ਰੱਖੀ ਆ?
470 ਡਿਮਾਂਡ ਇਹਦੀ ਹੈ ਬਾਈ।
4,70,000।
ਹਾਂ।
ਦੇਣ ਲੈਣ ਵਾਲੇ ਦਾ ਕੀ ਰੇਟ ਰਹੂਗਾ?
4.5 ਲੱਖ ਦਾ ਤਾਂ ਹਾਂ ਨਾ ਆਪਣੀ।
4.5 ਲੱਖ ਦਾ।
ਹਾਂ, ਹਾਂ।
ਮਾਡਲ?
ਮਾਡਲ 16।
2016 ਮਾਡਲ।
ਹਾਂ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ XM ਆ?
ਇਹ ਸਪੈਸ਼ਲ ਹੈ XM, ਬਹੁਤ ਡਿਮਾਂਡ ਹੈ ਇਹ ਟਰੈਕਟਰ ਦੀ। ਇਹ ਮੂਹਰਲੇ ਟਾਇਰ ਭਾਈ ਅੱਧੇ ਕਾ, ਮਗਰਲੇ ਨਵੇਂ ਵਰਗੇ, 90 95 ਪੈਸੇ ਆ।
ਹਾਂਜੀ।
ਟਰੈਕਟਰ ਬਹੁਤ ਇੰਜਨ ਗੇਅਰ ਦਾ ਚੰਗਾ।
ਠੀਕ ਹੈ।
ਹਾਂ।
ਕੀ ਡਿਮਾਂਡ ਰੱਖੀ ਆਪਾਂ ਇਹਦੀ?
ਇਹ 3,70,000, 3,65,000 ਡਿਮਾਂਡ ਆ।
ਹਾਂਜੀ।
3.5 ਲੱਖ ਦਾ ਆਪਾਂ ਹਾਂ ਨਾ ਚ ਦੇ ਦਿਆਂਗੇ।
ਇਹ ਦਵਾਂਗੇ।
ਹਾਂ।
ਇਹ ਮਾਡਲ ਦੱਸਿਆ ਸੀਗਾ?
ਇਹ 12 ਮਾਡਲ ਆ।
2012 ਮਾਡਲ।
ਹਾਂ।
ਓਕੇ, ਤੇ ਲਿੰਕਾਂ ਲੁੰਕਾਂ ਦਾ ਟਰੈਕਟਰ ਇਹ ਵੀ ਚੰਗਾ ਹਨਾ?
ਲੈਂਕਾ ਲੂੰਕਾ ਚੈੱਕ ਕਰਾ ਦੇ ਧਰਮੇ ਸਾਰਾ।
ਇਹਦਾ ਨੰਬਰ ਤਾਂ ਹੈਗਾ ਰਾਜਸਥਾਨ ਦਾ ਬਾਈ?
ਇਹਦਾ ਹਰਿਆਣਾ ਹੈ, ਇਹਦਾ ਰਾਜਸਥਾਨ ਦਾ।
ਅੱਛਾ, ਇਹਦਾ ਰਾਜਸਥਾਨ ਨੰਬਰ ਆ।
ਹਾਂ।
ਆ ਹੈਗਾ ਹਰਿਆਣਾ ਨੰਬਰ।
ਹਾਂਜੀ ਹਾਂਜੀ।
ਅਰਜਨ ਦਾ ਨੰਬਰ ਕਿੱਥੋਂ ਦਾ ਸੀ?
ਉਹ ਵੀ ਹਰਿਆਣਾ ਬਾਈ।
ਉਹ ਵੀ ਹਰਿਆਣਾ, ਬਾਕੀ ਦੋਨੇ ਪਰਲੇ ਵੀ ਹਰਿਆਣਾ ਨੰਬਰ ਹੀ ਨੇ।
ਹਾਂ, ਹਰਿਆਣਾ ਨੰਬਰ, ਹਰਿਆਣਾ ਨੰਬਰ।
ਤੇ ਲੈ ਮਿੱਤਰੋ, ਆਜੋ ਕਰਾ ਫਟਾਫਟ, ਪਿੰਡ ਚੁੰਘੇ ਕਲਾਂ ਬਾਈ, ਡਿਸਟ੍ਰਿਕਟ ਬਠਿੰਡੇ ਦਾ ਪਿੰਡ ਆ ਨਾ?
ਹਾਂ, ਹਾਂਜੀ ਹਾਂਜੀ।
ਹਾਂ, ਤੇ ਨੰਬਰ ਬਾਈ ਦਾ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ। ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਦੇ ਇੱਥੋਂ ਹਲ ਪਾ ਲਿਓ, ਰੋਟਾਵੇਟਰ ਪਾ ਲਿਓ, ਪੂਰੀ ਤਸੱਲੀ ਕਰ ਲਿਓ ਜਦੋਂ ਤੁਹਾਡੇ ਮਨ ਨੂੰ ਜੱਚ ਗਿਆ, ਹਨਾ।
ਹਾਂ ਹਾਂ ਹਾਂ। ਨਹੀਂ, ਪੂਰੇ ਚੰਗੇ, ਪੂਰੇ ਚੰਗੇ ਟਰੈਕਟਰ ਆ। ਹਾਂ
ਆਹ ਪਿਆ ਇੱਧਰ ਰੋਟਾਵੇਟਰ, ਜਦੋਂ ਤੁਹਾਡੇ ਮਨ ਨੂੰ ਤਸੱਲੀ ਹੋ ਗਈ ਨਾ, ਬਸ ਫੇਰ ਸੌਦਾ ਕਰਿਓ। ਆ ਜਾਓ ਕਰਾਂ ਫਟਾਫਟ।
ਹਾਂ।